ਸਤਿ ਸ੍ਰੀ ਅਕਾਲ ਜੀ। ਅੱਜ ਸਾਡਾ ਪਾਕਿਸਤਾਨ ਵਿੱਚ ਸੀਗਾ ਪੰਜਵਾਂ ਦਿਨ ਤੇ ਸਾਡੇ ਵਲੌਗ ਦਾ ਸੀਗਾ ਚੌਥਾ ਦਿਨ। ਤੇ ਇਸ ਤੋਂ ਬਾਅਦ ਗੁਰਦੁਆਰਾ ਸੀਗੇ ਅਸੀਂ ਪੰਜਾ ਸਾਹਿਬ, ਇਸ ਤੋਂ ਬਾਅਦ ਜਾਵਾਂਗੇ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ਜੋ ਕਿ ਉਰੇ ਤੋਂ ਹੈਗਾ 400 ਕਿਲੋਮੀਟਰ। ਸਾਨੂੰ ਲਗਭਗ ਸਾਰਾ ਦਿਨ ਹੀ ਲੱਗ ਜਾਣਾ ਉੱਥੇ ਜਾਣ ਨੂੰ। ਬਾਕੀ ਤੁਹਾਨੂੰ ਹੁਣ ਜਾਂਦੇ ਹੋਏ ਗੁਰਦੁਆਰਾ ਸਾਹਿਬ ਦੇ ਵਿਊ ਦਿਖਾ ਦਿੰਦੇ ਆ ਸਵੇਰ ਟਾਈਮ ਦੇ। ਸੰਗਤਾਂ ਸਾਰੀਆਂ ਹੁਣ ਤਿਆਰ ਹੋ ਰਹੀਆਂ ਨੇ। ਲਗਭਗ 8:30 ਵਜੇ ਦੇ ਕਰੀਬ ਸਾਨੂੰ ਟਾਈਮ ਦਿੱਤਾ ਗਿਆ ਹੈ ਕਿ ਆਪਣੇ ਸਾਰਾ ਸਮਾਨ ਆਪਣਾ ਪੈਕ ਕਰ ਲਓ ਕਿ ਬੱਸਾਂ
ਵੀਰ ਜੀ, ਇਹ 'ਚ ਗਰਮ ਪਾਣੀ ਹੈ।
ਤੇ ਸਾਰੇ ਜਥੇ ਦੇ ਅਲੱਗ-ਅਲੱਗ, ਜਿੱਦਾਂ ਹੁਣ ਮਤਲਬ ਪਹਿਲੇ 15 ਬੱਸਾਂ ਵਾਲਿਆਂ ਨੂੰ 8:30 ਵਜੇ ਦਾ ਟਾਈਮ, ਉਸ ਤੋਂ ਬਾਅਦ ਅਗਲੇ ਜਥੇ ਨੂੰ ਜੋ 15 ਬੱਸਾਂ ਹੋਣਗੀਆਂ, ਉਹਨੂੰ 9, 9:30 ਵਜੇ ਦਾ ਟਾਈਮ ਦਿੱਤਾ ਆ। ਬਾਕੀ ਤੁਹਾਨੂੰ ਰਸਤੇ ਵਿੱਚ ਜਾਂਦੇ ਜਾਂਦੇ ਦੱਸਦੇ ਆ ਜੋ ਵੀ ਅਸੀਂ ਰਸਤੇ ਵਿੱਚ ਖੜਾਂਗੇ ਕਿਤੇ ਵੀ। ਠੀਕ ਹੈ ਜੀ, ਚੱਲੀਏ ਫਿਰ।
ਲੋ ਜੀ ਸੰਗਤ ਜੀ, ਹੁਣ ਅਸੀਂ ਬੈਠ ਗਏ ਹਾਂ ਬੱਸ ਦੇ ਵਿੱਚ, ਕਰਤਾਰਪੁਰ ਸਾਹਿਬ ਜਾਣ ਦੀ ਤਿਆਰੀ ਆ। ਬੱਸ ਸਾਰੀ ਸੰਗਤ ਪੂਰੀ ਆ। ਇਹ ਤਿੰਨ ਜਿਹੜੇ ਲੇਟ ਹੋ ਜਾਂਦੇ ਆ ਹਰ ਵਾਰ, ਲੰਗਰ 'ਚ ਸੇਵਾ ਕਰਾਉਣ ਲੱਗ ਗਏ ਸੀ, ਇਸ ਕਰਕੇ ਲੇਟ ਹੋ ਗਏ। ਚਲੋ ਹੁਣ ਦੇਖਦੇ ਆ, ਬੱਸਾਂ ਤੁਰਦੀਆਂ, ਕਰਤਾਰਪੁਰ ਸਾਹਿਬ ਪਹੁੰਚਦੇ ਆ। ਸਫ਼ਰ ਹੈਗਾ ਇੱਥੇ ਤੋਂ 470 ਕਿਲੋਮੀਟਰ ਦਾ, ਲਗਭਗ ਸ਼ਾਮ ਹੋਏ ਜਾਊਗੀ, 8-9 ਵੱਜਣਗੇ।
ਕੀ ਪੈਗਾਮ ਦੇਣਾ ਚਾਹੋਗੇ?
ਪੈਗਾਮ ਤਾਂ ਇਹੀ ਦੇਣਾ ਚਾਹੂੰਗਾ ਕਿ ਨਨਕਾਣਾ ਸਾਹਿਬ ਜੋ ਖੁਸ਼ੀ ਮਿਲੀ ਆ, ਪੰਜਾ ਸਾਹਿਬ ਉਸ ਤੋਂ ਥੋੜ੍ਹੀ ਜਿਹੀ ਘੱਟ ਮਿਲੀ ਆ।
ਤੇ ਬੱਸ 'ਚ ਛੇਤੀ ਆਵਾਂਗੇ।
ਬੱਸ 'ਚ ਅੱਗੇ ਤੋਂ ਅਸੀਂ ਛੇਤੀ ਆਇਆ ਕਰਾਂਗੇ ਪਹਿਲੇ ਨੰਬਰ ਤੇ। ਪੰਜਾ ਸਾਹਿਬ ਜਾਣੀ ਦੀ ਲੋਕ ਇੰਨੇ ਮਿਲਣ ਵਰਤਨ ਘੱਟ ਆ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਨਨਕਾਣਾ ਸਾਹਿਬ ਫੁੱਲ ਰੌਣਕ ਆ।
ਬਾਕੀ ਕਿਤੇ ਆਪਣੀ ਹੋਊਗੀ, ਸਟੇ ਹੋਊਗੀ ਰਸਤੇ ਵਿੱਚ ਜਾਂ ਨਹੀਂ?
ਹਾਂ, ਦੇਖਾਂਗੇ ਕਿਤੇ ਜਿੱਥੇ ਵੀ ਹੋਈ, ਦਿਖਾਵਾਂਗੇ ਜ਼ਰੂਰ। ਰੋਕਣਗੇ ਹੀ ਮਾੜਾ ਮੋਟਾ ਤਾਂ।
ਠੀਕ ਹੈ।
ਲੋ ਜੀ।
ਨਾਜ਼ਰੀਨ।
ਠੀਕ ਆ ਬਾਬਾ ਜੀ।
ਲੋ ਜੀ।
ਪਹੁੰਚ ਗਏ ਫੇਰ ਦੁਬਾਰਾ ਤੋਂ ਉਹੀ ਢਾਬਾ, ਉਹੀ ਗੱਲਾਂ। ਅੱਧੇ ਘੰਟੇ ਦੀ ਮਿਲੀ ਆ ਬ੍ਰੇਕ, ਕਹਿੰਦੇ ਲਓ ਧੁੱਪ ਨਜ਼ਾਰੇ ਲਓ ਬਾਹਰ ਦੇ।
ਉੱਥੇ ਤੁਰੇ ਸੀਗੇ ਅਸੀਂ 11 ਵਜੇ ਤੇ ਹੁਣ 1:45 ਹੋ ਚੁੱਕੇ ਨੇ। ਤੇ ਤੁਹਾਨੂੰ ਦਿਖਾਉਂਦੇ ਆ ਉਰੇ ਦਾ ਜੋ ਰੈਸਟੋਰੈਂਟ ਵਗੈਰਾ ਇਹ ਬਣਿਆ ਹੋਇਆ ਹੈ।
ਲਾਹੌਰ ਹਲੇ 250 ਕਿਲੋਮੀਟਰ ਪਿਆ।
ਲਾਹੌਰ ਨਹੀਂ ਜਾਣਾ?
ਹਾਂ, ਲਾਹੌਰ ਪਿਆ, ਵੈਸੇ ਦੱਸ ਰਹੇ ਆ ਸੰਗਤ ਨੂੰ, ਜਾਣਾ ਤਾਂ ਕਰਤਾਰਪੁਰ ਸਾਹਿਬ ਆ।
ਅੱਛਾ, ਅੱਛਾ।
ਹਾਂਜੀ, ਹਾਂ।
ਠੀਕ ਹੈ। ਆਹ ਦੇਖੋ ਜੀ, ਇਦਾਂ ਦੇ ਉਰੇ ਬੈਠਣ ਵਾਸਤੇ ਬਣਾਏ ਹੋਏ ਨੇ ਬੈੱਡ ਟਾਈਪ। ਇੱਥੇ ਤਾਂ ਮਤਲਬ ਜ਼ਿਆਦਾਤਰ ਦੁਕਾਨਾਂ ਤੇ ਨਾਨ ਵੈਜ ਹੀ ਮਿਲਦਾ ਹੈ। ਇੱਥੇ ਹਰੇਕ ਜਿਹੜੀ ਉਹਨਾਂ ਦੇ ਬਣੇ ਹੋਏ ਨੇ ਰੈਸਟੋਰੈਂਟ ਵਗੈਰਾ, ਇਹਨਾਂ ਤਾਂ ਮਹਿੰਗਾਈ ਬਹੁਤ ਜ਼ਿਆਦਾ ਆ। ਵੈਸੇ ਤਾਂ ਮਹਿੰਗਾਈ ਹੈਗੀ ਓ ਹੈਗੀ ਆ, ਬਟ ਉਰੇ ਆ ਕੇ ਇਹਨਾਂ ਨੇ ਹੋਰ ਜ਼ਿਆਦਾ ਕਰ ਦਿੰਦੇ ਨੇ।
ਇੱਦਾਂ ਦੀ ਇਹਨਾਂ ਦੇ ਦੇਖ ਲਓ ਗੱਡੀਆਂ, ਉਰੇ ਜ਼ਿਆਦਾਤਰ ਹੋਂਡਾ ਸਿਟੀ ਜ਼ਿਆਦਾ ਚੱਲਦੀ ਹੈ। ਮੈਂ ਕਿਹਾ ਉਰੇ ਹੋਂਡਾ ਸਿਟੀ ਜ਼ਿਆਦਾ ਚੱਲਦੀ ਹੈ ਨਾ।
ਹਾਂ, ਹੋਂਡਾ ਸਿਟੀ ਜ਼ਿਆਦਾ ਚੱਲਦੀ ਹੈ। ਚਲੋ ਚੱਲੀਏ, ਇੱਧਰ ਨੂੰ ਹੋ ਗਿਆ, ਚਲੋ ਪਿੱਛੇ ਨੂੰ ਚੱਲਦੇ ਹਾਂ।
ਲਓ ਜੀ, ਆਹ ਦੇਖੋ ਜੀ ਬਾਹਰ ਦਾ ਵਿਊ। ਦੁਬਾਰਾ ਤੇ ਅਸੀਂ ਬੈਠ ਗਏ ਸਵੇਰ ਬਾਅਦ ਵਿੱਚ ਬੱਸਾਂ ਵਿੱਚ। ਟਾਈਮ ਹੋ ਗਿਆ ਏ ਆਪਣਾ 2:30 ਵੱਜ ਗਏ ਨੇ। ਹੁਣ ਦੁਬਾਰਾ ਤੇ ਫਿਰ ਚੱਲੇ ਆਂ ਜੀ ਕਰਤਾਰਪੁਰ ਸਾਹਿਬ। ਰਸਤੇ ਵਿੱਚ ਫੇਰ ਸਟੇ ਹੋ ਗਈ ਕਿਉਂਕਿ ਰਸਤਾ ਕਾਫੀ ਲੰਬਾ ਆ। 5 ਵੱਜ ਚੁੱਕੇ ਨੇ, ਦੁਬਾਰਾ ਤੇ ਉਰੇ 5 ਮਿੰਟ ਦੀ ਫੇਰ ਸਟੇ ਹੋ ਗਈ ਆ। ਕਹਿੰਦੇ ਜਿਹਨੇ ਥੋੜ੍ਹਾ ਬਹੁਤਾ ਜਾਂ ਇੱਧਰ ਉੱਧਰ ਜਾਣਾ ਤਾਂ ਜਾ ਸਕਦਾ, ਵਾਸ਼ਰੂਮ ਵਗੈਰਾ। ਤੇ ਹੁਣ ਇੱਥੇ ਦੇ ਵੀ ਤੁਹਾਨੂੰ ਲੋਕੇਸ਼ਨ ਦਿਖਾ ਦਿੰਦੇ ਆ। ਸੇਮ ਉਹਦੇ ਨਾਲ ਦਾ ਜੋ ਰੈਸਟੋਰੈਂਟ ਪਹਿਲਾਂ ਰੁਕੇ ਸੀਗੇ, ਉਹਦੇ ਨਾਲ ਦਾ ਹੀ ਬਣਿਆ ਹੋਇਆ ਆ। ਉਰੇ ਤੋਂ ਜੋ ਲਾਹੌਰ ਦਾ ਰਸਤਾ ਹੈ, ਉਹ 90 ਕਿਲੋਮੀਟਰ ਆ ਲਾਹੌਰ। ਬਾਕੀ ਕਰਤਾਰਪੁਰ ਸਾਹਿਬ ਦਾ ਹਜੇ ਪਤਾ ਨਹੀਂ ਹੈਗਾ, ਕਿਉਂਕਿ ਕੋਈ ਸਾਨੂੰ ਰਸਤੇ ਵਿੱਚ ਕੋਈ ਬੋਰਡ ਵਗੈਰਾ ਨਹੀਂ ਮਿਲਿਆ ਨਹੀਂ ਹੈਗਾ। ਹੋਰ ਜੀ, ਠੀਕ ਠਾਕ ਜੀ? ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਕਿੰਨੇ ਕੁ ਟਾਈਮ ਤੱਕ ਪਹੁੰਚਦੇ ਹਾਂ, ਦੇਖਦੇ ਹਾਂ। ਲੋ ਜੀ, 5 ਮਿੰਟ ਦੀ ਬ੍ਰੇਕ ਤੋਂ ਬਾਅਦ ਫੇਰ ਚੱਲ ਪਿਆ ਸਾਡਾ ਕਾਫਲਾ, ਤੁਰ ਪਿਆ। ਹਾਂਜੀ ਬਿੱਲਾ, ਠੀਕ ਹੈ?
ਜੀ ਬਿੱਲਾ। ਚੱਲੇ ਹੁਣ ਆਪਾਂ, ਰਹਿ ਗਿਆ 1.5 ਘੰਟੇ ਦਾ ਸਫ਼ਰ।
1.5 ਘੰਟੇ ਦਾ ਸਫ਼ਰ ਹੋਰ ਰਹਿ ਗਿਆ, ਬਾਕੀ ਦੇਖਦੇ ਆ ਕਿੰਨਾ ਲੱਗੂਗਾ। ਬਾਕੀ ਗੱਲਾਂ ਹੀ ਨੇ ਜਿੰਨੀਆਂ। ਕਰਤਾਰਪੁਰ ਸਾਹਿਬ ਅੱਜ ਪਹੁੰਚ ਜਾਵਾਂਗੇ। ਬਾਕੀ ਫਿਰ
ਜਿਵੇਂ ਦੇ ਬਾਜ਼ਾਰ ਹੋਏ ਨੇ, ਘੁੰਮਣ ਦਾ ਮੌਕਾ ਮਿਲਿਆ ਤਾਂ ਜ਼ਰੂਰ ਘੁਮਾਵਾਂਗੇ।
ਹਾਂਜੀ ਹਾਂ, ਬਾਕੀ ਜੋ ਵੀ ਅਸੀਂ ਦੇਖਾਂਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸਮੂਹ ਸਾਧ ਸੰਗਤ ਜੀ।
ਬਣੇ ਰਹੋ ਸਾਡੇ ਨਾਲ ਤੁਸੀਂ ਡੇਲੀ।
ਲਓ ਜੀ, ਤੁਸੀਂ ਆਹ ਵੀ ਦੇਖ ਸਕਦੇ ਆ, ਇੱਥੇ ਆਹ ਨਜ਼ਾਰਾ ਵੀ ਆ। ਬਾਕੀ ਜੇ ਤੁਸੀਂ ਆਉਂਗੇ ਤਾਂ ਜਿਹੜੇ ਇਹਦੇ ਨਾਲ ਦੇ ਜਿਹੜੀ ਆਹ ਲੀਡ ਲੱਗਣੇ ਵਾਲੀ ਨਾ, ਤੁਸੀਂ ਆਪਣਾ ਹੈੱਡਫੋਨ ਵਾਲੇ ਇਹ ਵਾਲੇ ਲੈ ਕੇ ਆਣੇ ਆ, ਦੂਸਰੇ ਤਾਰ ਵਾਲੇ ਉਰੇ ਲੱਗ ਜਾਣਗੇ।
ਬਾਕੀ ਬਣੇ ਰਹੋ ਸਾਡੇ ਗਗਨ ਡੇਲੀ ਵਲੌਗਸ ਨਾਲ।
ਹਾਂਜੀ।
ਅੱਗੇ ਜੋ ਵੀ ਅਪਡੇਟ ਹੋਊਗੀ ਦਵਾਂਗੇ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਰਾਤ ਦੇ ਵੱਜ ਗਏ ਨੇ 10, ਸਵੇਰੇ 11 ਵਜੇ ਅਸੀਂ ਬੱਸ ਦੇ ਵਿੱਚ ਬੈਠੇ ਸੀਗੇ ਤੇ ਹੁਣ ਅਸੀਂ ਪਹੁੰਚ ਗਏ ਹਾਂ ਕਰਤਾਰਪੁਰ ਸਾਹਿਬ ਕੋਰੀਡੋਰ। ਤੇ ਇੱਕ ਇਨਫੋਰਮੇਸ਼ਨ ਹੋਰ ਦੇ ਦਈਏ, ਇੰਡੀਆ ਤੇ ਪਾਕਿਸਤਾਨ ਦਾ ਅੱਧੇ ਘੰਟੇ ਦਾ ਫਰਕ ਹੈਗਾ ਆ ਟਾਈਮ ਦੇ ਵਿੱਚ। ਬਾਕੀ ਤੁਹਾਨੂੰ ਦਿਖਾ ਰਹੇ ਹਾਂ ਉਰੇ ਦੀ ਲੋਕੇਸ਼ਨ। ਲੋ ਜੀ, ਇੱਥੇ ਦੁਬਾਰਾ ਤੇ ਫੇਰ ਵੈਰੀਫਿਕੇਸ਼ਨ ਹੋ ਗਈ, ਫੇਰ ਬਾਕੀ ਦੀਆਂ ਬੱਸਾਂ ਨਾਲ ਆ ਗਈਆਂ।
ਇੱਥੇ ਦਾ I card ਨਵਾਂ ਬਣੂਗਾ।
ਹਾਂਜੀ।
ਇੱਥੇ ਦਾ I card ਨਵਾਂ ਬਣੂਗਾ।
ਹਾਂ।
ਤੇ ਆਪਣੇ ਉਸ ਫਿਰ ਲੈ ਕੇ ਜਾਣਗੇ ਅੱਗੇ।
ठीक है जी। लो नाज़रीन, यहाँ से बिठा लिया हमको बस में।
हाँ जी, अभी लेके जाएंगे करतारपुर साहब।
यहाँ से 1-2 मिनट का रास्ता है।
ਆਪਣੀਆਂ ਲੋਕਲ ਬੱਸਾਂ 'ਚ ਬਿਠਾ ਲਿਆ ਏ ਤੇ ਹੁਣ ਲੈ ਕੇ ਜਾਣਗੇ ਨਾਲ ਦੀ ਨਾਲ। ਸੰਗਤ ਦਾ ਪੂਰਾ ਜੋਰਾਂ ਸ਼ੋਰਾਂ ਤੇ ਟਾਈਮ ਹੋ ਗਿਆ ਕਵਰ।
ਫਿਰ?
ਹੁਣ ਜਾ ਰਹੇ ਹਾਂ ਕਰਤਾਰਪੁਰ ਸਾਹਿਬ ਨੂੰ, ਬੱਸ ਦੇ ਵਿੱਚ ਬੈਠ ਕੇ ਆਪਾਂ ਲੋਕਲ ਬੱਸਾਂ ਬੈਕ, ਦੂਜੀ ਬੱਸ ਦਿਖਾ ਵੀ ਬੱਸ
ਲਓ ਜੀ, ਬੱਸ ਚੇਂਜ ਹੋ ਗਈ ਆ ਸਾਡੀ ਕੋਈ ਬੱਸ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਇਹ ਸਪੈਸ਼ਲ ਬੱਸਾਂ ਨੇ ਕਰਤਾਰਪੁਰ ਸਾਹਿਬ ਜਾਣ। ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਦਰਸ਼ਨੀ ਡਿਉਢੀ ਤੇ, ਜਿੱਥੇ ਕਿ ਸਾਰਿਆਂ ਦਾ ਸਵਾਗਤ ਹੋ ਰਿਹਾ।
ਚਲੋ, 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 ਚਲੋ।
ਲਓ ਜੀ, ਆਪਾਂ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਪਹੁੰਚ ਗਏ ਸੀਗੇ, ਜੋ ਭਾਰਤ ਅਤੇ ਪਾਕਿਸਤਾਨ ਦੇ ਬਾਰਡਰ ਤੇ ਸਥਿਤ ਹੈ। ਤੇ ਇਸ ਤੋਂ ਬਾਅਦ ਅਸੀਂ ਕੱਲ੍ਹ ਦੇ ਜੋ ਬਲੌਗ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਾਂਗੇ ਤੇ ਜੋ ਇਤਿਹਾਸ ਆ ਉਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਲੰਗਰ ਹਾਲ ਦਿਖਾਵਾਂਗੇ ਤੇ ਜੋ ਗੁਰਦੁਆਰਾ ਸਾਹਿਬ ਦੇ ਨਾਮ ਤੇ ਖੇਤ ਨੇ ਬਾਬਾ ਨਾਨਕ ਦੇ ਨਾਮ ਤੇ, ਉਹਨਾਂ ਦੇ ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਬਾਕੀ ਸਾਡਾ ਬਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਿਓ ਤੇ ਤਾਂ ਕਿ ਅਸੀਂ ਅੱਗੇ ਤੋਂ ਹੋਰ ਵਧੀਆ ਵਧੀਆ ਬਲੌਗ ਲੈ ਕੇ ਆਉਂਦੇ ਰਹੀਏ। ਧੰਨਵਾਦ।